ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਸਾਲੇ।
हाँ, नौ दिखाओ। हैं, फूड का काम करते हो?
ਨਹੀਂ ਨਹੀਂ, ਕੋਈ ਨਹੀਂ।
ਥ੍ਰੀ ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ। ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗੀਆਂ ਵਿੱਚ ਫਿਰ।
ਟੋਪੀ ਲਾ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ ਕਿਉਂ नहीं टांग रखा यहाँ?
ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में? ਚੱਜਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ। ਕੱਟ ਲੈ ਵਧੀਆ ਆ। ਆ ਦੇਖ, ਇਹ ਤੇ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ।
ਸਰ, ਅੱਗ ਦੇ ਕਰਕੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ।
ਠੀਕ ਹੈ ਜੀ।
ਹਾਂ, ਟੋਪੀ ਨਹੀਂ ਲਾਉਣ ਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦੇ ਜੀ।
ਹਾਂ, ਮਿਰਚਾਂ ਦੀ ਵਿੱਚ ਢੱਕਣ ਚੱਕ ਕੇ ਇੱਥੋਂ ਉਹ ਕੱਢ ਥੋੜਾ ਵਿੱਚੋਂ ਬਾਹਰ ਤੇ ਤੇਲ ਢੱਕਣ ਨਾ ਚੱਕ ਵਾਲਾ।
ਹਾਂਜੀ।
ਮਿਰਚ ਕਿਹੜੀ ਵਰਤਦੇ ਆ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਹਾਂ। ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, ਪੰਜ ਦਿਨ।
ਤਿੰਨ ਟਾਈਮ। ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੂੰਗੇ?
ਨਹੀਂ, ਤੁਸੀਂ ਕਹਿ ਤਾ ਆਪਾਂ।
3 ਤਿੰਨ ਵਾਰ। ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ।
ਠੀਕ ਹੈ ਜੀ। ਹਾਂਜੀ।
ਇਸ ਤੋਂ ਬਾਅਦ ਨਹੀਂ ਅਲਾਉ ਕਰ। ਕਾਹਦਾ ਕੰਮ ਕਰਦਾ? ਨਹੁੰ ਦਿਖਾ ਕੇ ਵੱਲ ਮੂੰਹ ਕਰ। ਹਾਂ, ਕਰ ਲੈ। ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ ਹੈ ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗੀਆਂ ਵਿੱਚ ਫਿਰ। ਕਿਹੜਾ ਮਾਲਕ?
ਕਿਹੜਾ ਮਾਲਕ ਤੇਰਾ?
ਜੀ ਮਾਲਕ।
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨੀ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ।
ਮਾਲਕ ਨੂੰ ਬੁਲਾ ਆਪਣੇ ਨੂੰ।
ਆ ਮਾਸਕ ਲਗਾ। ਹਾਂਜੀ।
ਮਾਲਕ ਬੁਲਾ।
ਟੋਪੀ ਲਾ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ ਕਿਉਂ नहीं टांग रखा यहाँ?
ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में? ਸਾਫ ਆ ਰੱਖੀ ਟੋਪੀ ਲਾ ਕੇ। ਨਹੀਂ, ਮੈਨੂੰ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾਓ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾ।
ਲਾ ਲਾ।
ਆ ਦੇਖ, ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ। हाँ, नौ दिखाओ।
ਸਾਲੇ।
ਅੱਗੇ ਕਰ ਦੂੰਗੇ ਜੀ।
हैं, फूड का काम करते हो?
ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ।
ਕੱਟ ਇਹਨੂੰ। ਪਾ ਕੇ ਰੱਖ ਲਓ।
ਨਹੀਂ ਨਹੀਂ, ਪਾ ਕੇ।
ਹਾਂ।
ਦੇਖ ਲਓ ਤੁਸੀਂ ਆ ਜਿਹੜੇ ਸਾਰੇ
ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਕੋਲ ਤੋਂ ਨਹੀਂ ਹੈ, ਟੋਪੀ ਆਪੇ ਖੋਲ੍ਹਣੀ। ਆ ਲਓ, ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਗਾ, ਉਹ ਟਾਪ
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ, ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਕਿ ਨਹੀਂ ਕਦੀ ਕਦੀ? ਜਿਹੜਾ ਤੂੰ ਕਾਕਾ ਬਾਲ ਜੇ ਬਾਹ ਕੇ ਹਾਂ, ਨਹੁੰ ਦਿਖਾਓ ਨਾਲੇ
ਨੌ ਗੱਡਾ।
ਕਰ ਦੂੰਗੇ।
ਹੈ। ਫੂਡ ਕਾ ਕੰਮ ਕਰਤੇ ਹੋ?
ਨਹੀਂ ਨਹੀਂ, ਕੋਈ ਨਹੀਂ।
3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ। ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ ਆ? ਬਾਲ ਡਿੱਗਣੇ ਵਿੱਚ ਫਿਰ।
ਟੋਪੀ ਲਾਓ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਜੀ, ਲਾਇਸੈਂਸ क्यों नहीं टांग रखा यहाँ?
ਲਾਇਸੈਂਸ
लाइसेंस फूड का काम यहाँ है, लाइसेंस कहाँ कहाँ रखा? लॉकर में? ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ ਨੂੰ। ਕੱਟ ਲੈ ਵਧੇ ਆ। ਆ ਦੇਖ, ਇਹ ਤੇ ਪਤਾ ਕਿੰਨੇ ਬੈਕਟੀਰੀਆ। ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ ਤਾਂ ਅੱਗ ਆ ਸੇਕਣਾ ਹੁੰਦਾ ਨਾ ਜੀ।
ਸਰ, ਅੱਗ ਦੇ ਕਰਕੇ ਗਲਤੀ ਹੋਈ। ਠੀਕ ਹੈ ਜੀ।
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਦੇ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਬੱਚਿਆਂ ਦੇ ਤੇ ਢੱਕਣ ਚੱਕ ਕੇ ਇੱਥੋਂ ਉਹ ਕੱਢ ਥੋੜਾ ਵਿੱਚੋਂ ਬਾਹਰ ਤੇ ਤੇਲ ਢੱਕਣ ਨਾ ਚੱਕ ਵਾਲਾ।
ਹਾਂਜੀ।
ਮਿਰਚ ਕਿਹੜੀ ਵਰਤਦੇ ਆ ਇੱਥੇ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਇਹ ਚ?
ਹਾਂ, ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, 5 ਦਿਨ।
ਤਿੰਨ ਟਾਈਮ। ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੋਗੇ?
ਨਹੀਂ, ਤੁਸੀਂ ਕਹਿ ਤਾ ਆਪਾਂ।
ਰੇਟ ਤਿੰਨ ਵਾਰ। ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ।
ਠੀਕ ਹੈ ਜੀ। ਹਾਂਜੀ।
ਇਸ ਤੋਂ ਬਾਅਦ ਨਹੀਂ ਅਲਾਉ ਕਰ। ਕਾਹਦਾ ਕੰਮ ਕਰਦਾ?
ਪਾਸਪੋਰਟ।
ਤੋਂ ਦਿਖਾ ਕੇ ਮੂੰਹ ਕਰ। ਹਾਂ, ਕਰ ਲੈ।
ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ਾਂ ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ। ਕਿਹੜਾ ਮਾਲਕ ਆ?
ਕਿਹੜਾ ਮਾਲਕ ਤੇਰਾ?
ਰਾਜੀਵ ਮਾਲਕ।
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨਹੀਂ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਮਿਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਨਾਲ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਕਰੇ। ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में साफ आ रखी टोपी ਲਾ ਕੇ।
ਟੋਪੀ
ਨਹੀਂ, ਮੈਨੂੰ ਤੇ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾਓ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ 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 ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾ। ਆ ਦੇਖ, ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ ਸਾਲੇ हैं।
ਆ ਕੀ ਕਰ ਦੂੰਗੇ ਜੀ।
फूड का काम करते हो?
ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ ਜੀ।
ਕਾਕਾ ਨੂੰ ਪਾ ਕੇ ਰੱਖ ਲਓ।
ਨਹੀਂ ਨਹੀਂ, ਪਾ
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਬੰਦੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਕੋਲ ਤੋਂ ਨਹੀਂ ਹੋਣਾ, ਟੋਪੀ ਆਪੇ ਖੋਲ ਲੈਣੀ।
ਆ ਡਾਕਟਰ ਆ ਲਓ।
ਆ ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ ਉਹ ਟਾਪ ਲੈ ਦਿੰਦਾ।
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ, ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਕਿ ਨਹੀਂ ਕਦੀ ਕਦੀ? ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ ਸਾਲੇ
ਆ ਨੌ ਗੱਡਾ।
ਆ ਕੀ ਕਰ ਦੂੰਗੇ ਜੀ।
हैं। फूड का काम करते हो?
ਨਹੀਂ ਨਹੀਂ, ਕੋਈ ਨਹੀਂ।
ਫ੍ਰੀ ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ। ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ।
ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਤਰਜੀਬ लाइसेंस क्यों नहीं टांग रखा यहाँ?
ਕਰੇ। ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में।
ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ। ਕੱਟ ਲੈ ਵਧਿਓ ਆ।
ਆਪ ਹੀ
ਆ ਦੇਖ, ਇਹ ਤੇ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ।
ਸਰ, ਅੱਗ ਦੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ ਜੀ।
ਠੀਕ ਹੈ ਜੀ।
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਮਿਰਚਾਂ ਦੀ ਤੇ ਢੱਕਣ ਚੱਕ ਕੇ ਇੱਥੋਂ ਕੱਢ ਥੋੜਾ ਵਿੱਚੋਂ ਬਾਹਰ।
ਹਾਂਜੀ।
ਢੱਕਣ ਨਾ ਚੱਕ। ਮਿਰਚ ਕਿਹੜੀ ਵਰਤਦੇ ਆ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਹਾਂ, ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, 5 ਦਿਨ।
ਤਿੰਨ ਟਾਈਮ ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ ਨਹੀਂ ਯੂਜ਼ ਹੋਣਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੂੰਗੇ?
ਨਹੀਂ, ਤੁਸੀਂ ਕਹਿ ਤਾ ਆਪਾਂ।
3 ਤਿੰਨ ਵਾਰ, ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ, ਇਸ ਤੋਂ ਬਾਅਦ ਨਹੀਂ ਅਲਾਉ ਕਰ।
ਠੀਕ ਹੈ ਜੀ। ਹਾਂਜੀ।
ਕਾਹਦਾ ਕੰਮ ਕਰਦਾ? ਤੋਂ ਦਿਖਾ ਕੇ ਵੱਲ ਮੂੰਹ ਕਰ। ਹਾਂ, ਕਰ ਲੈ। ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ ਹੈ ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗਣੇ ਵਿੱਚ ਫਿਰ। ਕਿਹੜਾ ਮਾਲਕ?
ਕਿਹੜਾ ਮਾਲਕ ਤੇਰਾ?
ਰਾਜੀਵ ਮਾਲਕ।
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨੀ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਬੁਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਲਾ, ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਰਾਜੀਵ, लाइसेंस क्यों नहीं टांग रखा यहाँ?
ਕਰੇ। ਲਾਇਸੈਂਸ। ਕੋਈ ਨਹੀਂ ਕਰ।
लाइसेंस फूड का काम यहाँ है, लाइसेंस कहाँ कहाँ रखा? लॉकर में। ਸਾਫ ਆ ਰੱਖੀ ਟੋਪੀ ਲਾ ਕੇ।
ਟੋਪ
ਨਹੀਂ, ਮੈਨੂੰ ਤੇ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾਓ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ ਲਾ।
ਉਹਨੂੰ ਵੀ ਲਾ ਲਾ, ਉਹਦੇ ਉੱਤੇ ਲਾ।
ਲਾ ਲਾ।
ਆ ਦੇਖ, ਆ ਨੌ ਗੱਡਾ ਗਾਲੇ
ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ।
ਅੱਗੇ ਕਰ ਦੂੰਗੇ ਜੀ, ਅੱਗੇ ਕਰ।
हैं, फूड का काम करते हो?
ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ ਜੀ।
ਕੱਟ ਇਹਨੂੰ, ਪਾ ਕੇ ਰੱਖ ਲਓ।
ਨਹੀਂ, ਨਹੀਂ, ਪਾ ਕੇ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਫੰਡੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਤੋਂ ਨਹੀਂ ਹੁੰਦਾ, ਟੋਪੀ ਆਪੇ ਖੋਲ ਲੈਣੀ।
ਆ ਲਓ
ਆ ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ ਉਹ ਟਾਪ ਲੈ ਦਿੰਦਾ।
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ?
ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਕਿ ਨਹੀਂ ਕਦੀ ਕਦੀ? ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ ਹੈ।
ਆ ਨੌ ਗੱਡਾ। ਆ ਕੀ ਕਰ ਦੂੰਗੇ?
ਫੂਡ ਕਾ ਕੰਮ ਕਰਤੇ ਹੋ?
ਨਹੀਂ, ਕੋਈ ਨਹੀਂ।
3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ। ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ।
ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਕਰੇ। ਲਾਇਸੈਂਸ। ਕੋਈ ਨਹੀਂ।
लाइसेंस फूड का काम यहाँ है, लाइसेंस कहाँ कहाँ रखा? लॉकर में? ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ। ਕੱਟ ਲੈ ਵਧੀਆ ਆ। ਆ ਦੇਖ, ਇਹ ਤੇ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ।
ਸਰ, ਅੱਗ ਦੇ ਕਰਕੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ।
ਹਾਂਜੀ।
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦੇ ਜੀ।
ਹਾਂ, ਮਿਰਚਾਂ ਦੀ ਤੇ ਢੱਕਣ ਚੱਕ ਕੇ ਇੱਥੋਂ ਉਹ ਕੱਢ ਥੋੜਾ ਵਿੱਚੋਂ ਬਾਹਰ।
ਹਾਂਜੀ।
ਢੱਕਣ ਨਾ ਚੱਕ ਵਾਲਾ। ਮਿਰਚ ਕਿਹੜੀ ਵਰਤਦੇ ਆ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਹਾਂ। ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, ਪੰਜ।
ਤਿੰਨ ਟਾਈਮ ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੋਗੇ?
ਨਹੀਂ, ਤੁਸੀਂ ਕਹਿ ਤਾ ਆਪਾਂ।
ਰੇਟ ਤਿੰਨ ਵਾਰ। ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ।
ਠੀਕ ਹੈ ਜੀ। ਹਾਂਜੀ।
ਇਸ ਤੋਂ ਬਾਅਦ ਨਹੀਂ ਅਲਾਉ ਕਰ। ਕਾਹਦਾ ਕੰਮ ਕਰਦਾ? ਕਿਉਂ ਦਿਖਾ ਕੇ ਵੱਲ ਮੂੰਹ ਕਰ। ਹਾਂ, ਕਰ ਲੈ। ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ ਹੈ ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ। ਕਿਹੜਾ ਮਾਲਕ?
ਕਿਹੜਾ ਮਾਲਕ ਤੇਰਾ?
ਜੀ ਮਾਲਕ।
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨੀ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਬੁਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਲਾ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ क्यों नहीं टांग रखा यहाँ?
ਕਰੇ। ਲਾਇਸੈਂਸ।
ਲਗਾਓ।
ਕੋਈ ਨਹੀਂ।
लाइसेंस फूड का काम यहाँ है, लाइसेंस कहाँ कहाँ रखा? लॉकर में? ਸਾਫ ਆ ਰੱਖੀ ਟੋਪੀ ਲਾ ਕੇ।
ਟੋਪ।
ਨਹੀਂ, ਮੈਨੂੰ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ। ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ ਲਾ।
ਉਹਨੂੰ ਵੀ ਲਾ ਲਓ, ਉਹਦੇ ਉੱਤੇ ਲਾ।
ਲਾ ਲਾ।
ਆਹ ਦੇਖ।
ਜਿਹੜਾ ਤੂੰ ਬਾਲ ਦੇ ਬਾਹ ਕੇ ਖਾਣਾ ਉਹ ਦਿਖਾਓ।
ਆਹ ਨੌ ਗੱਡਾ। ਸਾਲੇ ਕੱਟ ਦੂੰਗੇ ਜੀ।
हैं? फूड का काम करते हो?
ਨਹੀਂ ਨਹੀਂ, ਕੋਈ ਨਹੀਂ, ਕੱਟ ਦੂੰਗੇ।
ਕੱਟ ਪਾ ਕੇ ਰੱਖ ਲਓ।
ਨਹੀਂ ਪਾ ਕੇ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ
ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਕੋਲ ਤਾਂ ਨਹੀਂ ਹੋਣਾ, ਟੋਪੀ ਆਪੇ ਖੋਲ੍ਹਣੀ। ਆ ਲਓ, ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ, ਉਹ ਦੱਸ ਰਿਹਾ।
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ, ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ? ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਕਿ ਨਹੀਂ ਕਦੀ ਕਦੀ? ਜਿਹੜਾ ਤੂੰ ਬਾਲ ਦੇ ਬਾਹ ਕੇ ਖਾਣਾ ਉਹ ਦਿਖਾਓ।
ਨੌ ਗੱਡਾ। ਸਾਲੇ ਕੱਟ ਦੂੰਗੇ।
हैं? फूड का काम करते हो?
ਨਹੀਂ ਨਹੀਂ, ਕੋਈ ਨਹੀਂ।
3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ। ਮੇਰੇ ਵੱਲ ਮੂੰਹ ਕਰ। ਹਾਂ, ਤੇ ਤੈਨੂੰ ਤਾਂ ਕਿਉਂ ਨਹੀਂ ਬਾਲ ਡਿੱਗੀਆਂ ਵਿੱਚ ਫਿਰ।
ਟੋਪੀ ਲਾ ਸਰ।
ਲਾ ਇਹਨੂੰ। ਕਿਹੜਾ ਮਾਲਕ ਹੈ ਤੇਰਾ? ਤਰਜੀਬ ਲਾਇਸੈਂਸ ਕਿਉਂ नहीं टांग रखा यहाँ?
ਲਾਇਸੈਂਸ।
लाइसेंस, फूड का काम यहाँ है, लाइसेंस कहाँ कहाँ रखा? लॉकर में? ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ। ਕੱਟ ਲੈ ਆ ਦੇਖ, ਇਹ ਤਾਂ ਪਤਾ ਕਿੰਨੇ ਬੈਕਟੀਰੀਆ ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ।
ਸਰ, ਅੱਗ ਦੇ ਕਰਕੇ ਕਰਕੇ ਆ ਜੀ।
ਦੇਖਣਾ ਹੁੰਦਾ।
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜਿਹਾ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਬੱਚਿਆਂ ਦੇ ਢੱਕਣ ਚੱਕ ਕੇ ਇੱਥੋਂ।
ਹਾਂਜੀ।
ਇਹ ਕੱਢ ਥੋੜਾ ਵਿੱਚੋਂ ਬਾਹਰ ਤੇ ਤੇਲ ਢੱਕਣ ਨਾ ਚੱਕ ਵਾਲਾ। ਮਿਰਚ ਕਿਹੜੀ ਵਰਤਦੇ ਆ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਨਹੀਂ, ਅੱਜ ਹੀ ਤਲਿਆ ਸਰ, ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, ਪੰਜ।
ਤਿੰਨ ਟਾਈਮ ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੋਗੇ?
ਨਹੀਂ, ਤੁਸੀਂ ਕਹਿ ਤਾ ਆਪਾਂ।
ਰੇਟ ਤਿੰਨ ਵਾਰ।
ਠੀਕ ਹੈ ਜੀ।
ਇੱਕ ਵਾਰੀ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ, ਇਸ ਤੋਂ ਵੱਧ ਨਹੀਂ ਅਲਾਉ ਕਰ।
ਹਾਂਜੀ।
ਕਾਹਦਾ ਕੰਮ ਕਰਦਾ? ਤਾਂ ਦਿਖਾ ਕੇ ਮੂੰਹ ਕਰ। ਹਾਂ, ਕਰ ਲੈ।
ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ें ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ। ਕਿਹੜਾ ਮਾਲਕ ਆ?
ਕਿਹੜਾ ਮਾਲਕ ਤੇਰਾ?
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨੀ ਮੈਂ ਟੋਪੀ ਪਾਉਣ ਆਉਣਾ, ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਮਿਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਨਾਲ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਤਰਜੀਬ तो लाइसेंस क्यों नहीं टांग रखा यहाँ?
ਕਰੇ। ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में? ਸਾਫ ਆ ਰੱਖੀ ਟੋਪੀ ਲਾ ਕੇ।
ਟੋਪੀ
ਨਹੀਂ, ਮੈਨੂੰ ਤਾਂ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ, ਖੁੱਲਦੀ ਨਹੀਂ ਨਾ ਤੁਹਾਡੇ ਤੋਂ। ਹਾਂ, ਮਹਿੰਗੀ ਵੀ ਪੈਂਦੀ ਹੈ ਨਾ। ਨਹੀਂ ਨਹੀਂ, ਉਹ ਲਾ ਟੋਪੀ ਫਿਰ, ਠੰਡ ਲੱਗਦੀ ਹੈ, ਉਹ ਲਾ ਲਾ।
ਉਹਨੂੰ ਵੀ ਲਾ ਲਾ, ਉਹਦੇ ਉੱਤੇ ਲਾ।
ਲਾ ਲਾ।
ਆ ਦੇਖ, ਆ ਨੌ ਗੱਡਾ।
ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ ਸਾਲੇ हैं।
ਆ ਕੀ ਕਰ ਦੂੰਗੇ ਜੀ।
फूड का काम करते हो?
ਅੱਗੇ ਕਰ ਦੂੰਗੇ। ਨਹੀਂ ਨਹੀਂ, ਕੋਈ ਨਹੀਂ, ਕਰ ਦੂੰਗੇ ਜੀ।
ਕਾਕਾ ਨੂੰ ਪਾ ਕੇ ਰੱਖ ਲਓ।
ਨਹੀਂ ਨਹੀਂ, ਪਾ ਕੇ।
ਹਾਂ, ਦੇਖ ਲਓ ਤੁਸੀਂ ਆ ਜਿਹੜੇ ਸਾਰੇ ਬੰਦੇ।
ਆ ਡਾਕਟਰ ਸਾਹਿਬ ਆਪ।
ਹਾਂ, ਮਾਸਕ ਤੇਰੇ ਕੋਲ ਕਿਉਂ ਨਹੀਂ ਹੁੰਦਾ? ਟੋਪੀ ਆਪੇ ਖੋਲ ਲੈਣੀ।
ਆ ਲਓ।
ਆ ਖੋਲ ਲਾ। ਆ ਤੂੰ ਵੀ ਇੱਥੇ ਲਾ।
ਤੋਂ ਬਗੈਰ, ਮਾਸਕ ਤੋਂ ਬਗੈਰ ਜੇ ਕੋਈ ਨਹੀਂ ਹੈਗਾ, ਉਹ ਦੱਸ ਦਿਆ ਇਹਨੂੰ
ਸਾਰੇ ਲੈ ਲਓ। ਮੇਰੀ ਗੱਲ ਸੁਣੋ, ਤੁਹਾਡੇ ਕੋਲ ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆਹ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ, ਤੁਹਾਡੇ ਬਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ, ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਕਿ ਨਹੀਂ ਕਦੀ ਕਦੀ? ਜਿਹੜਾ ਤੂੰ ਕਾਕਾ ਬਾਲ ਦੇ ਬਾਹ ਕੇ ਹਾਂ ਨਾ ਦਿਖਾਓ ਸਾਲੇ हैं।
ਆ ਨੌ ਗੱਡਾ। ਆ ਕੀ ਕਰ ਦੂੰਗੇ ਜੀ।
फूड का काम करते हो?
ਨਹੀਂ ਨਹੀਂ, ਕੋਈ ਨਹੀਂ।
ਫ੍ਰੀ ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਮੇਰੇ ਵੱਲ ਮੂੰਹ ਕਰ। ਹਾਂ, ਤੇ ਪਹਿਨਤਾ ਕਿਉਂ ਨਹੀਂ? ਬਾਲ ਡਿੱਗ ਵਿੱਚ ਫਿਰ।
ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਤਰਜੀਬ तो लाइसेंस क्यों नहीं टांग रखा यहाँ?
ਲਾਇਸੈਂਸ।
लाइसेंस फूड का काम यहाँ है, लाइसेंस कहाँ कहाँ रखा? लॉकर में?
ਚੱਜ ਦਾ ਰੱਖ, ਚੰਗੀ ਤਰ੍ਹਾਂ ਜਗ੍ਹਾ ਰੱਖਿਆ ਕਰੋ ਸਾਫ਼ ਕਰਨ ਵਾਲੇ। ਕੱਟ ਲੈ ਵਧੀਆ ਆ। ਆ ਦੇਖ, ਇਹ ਚ ਪਤਾ ਕਿੰਨੇ ਬੈਕਟੀਰੀਆ, ਕੱਟ ਕੇ ਆਇਆ ਕਰੋ ਫੂਡ ਦਾ ਕੰਮ।
ਕੰਮ ਨਹੀਂ ਹੁੰਦਾ ਜੀ।
ਸਰ, ਅੱਗ ਦੇ ਕਰਕੇ ਆ ਜੀ।
ਅੱਗ ਆ ਸੇਕਣਾ ਹੁੰਦਾ ਨਾ।
ਹਾਂਜੀ।
ਹਾਂ, ਟੋਪੀ ਨਹੀਂ ਲਾਉਂਦੀ, ਅੰਬਲ ਜੇ ਡਿੱਗ ਜਾਣੇ ਆ।
ਹੁਣੇ ਲਾ ਲੈਂਦਾ ਜੀ।
ਹਾਂ, ਮਿਰਚਾਂ ਦੇ ਤੇ ਢੱਕਣ ਚੱਕ ਕੇ ਇੱਥੋਂ ਉਹ ਕੱਢ ਥੋੜਾ ਵਿੱਚੋਂ ਬਾਹਰ।
ਹਾਂਜੀ।
ਢੱਕਣ ਨਾ ਚੱਕ। ਮਿਰਚ ਕਿਹੜੀ ਵਰਤਦੇ ਆ? ਮਿਰਚ ਨਹੀਂ, ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਹਾਂ। ਨਹੀਂ, ਅੱਜ ਹੀ ਤਲਿਆ ਸਰ, ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, ਪੰਜ ਦਿਨ।
ਤਿੰਨ ਟਾਈਮ। ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਠੀਕ ਹੈ ਜੀ।
ਨਹੀਂ ਯੂਜ਼ ਹੋਣਾ।
ਠੀਕ ਹੈ ਜੀ।
ਜੇ ਤੁਹਾਨੂੰ ਕਹਿ ਦਈਏ ਜ਼ਹਿਰ ਬੱਚਿਆਂ ਲਈ ਹੈ ਤਾਂ ਖਵਾ ਦੂੰਗੇ?
ਨਹੀਂ, ਤੁਸੀਂ ਕਹਿਤਾ ਆਪਾਂ।
ਰੇਟ ਤਿੰਨ ਵਾਰ। ਇੱਕ ਵਾਰ ਤਲ ਲਿਆ, ਦੂਜੀ ਵਾਰ ਤਲ ਲਿਆ, ਤੀਜੀ ਵਾਰੀ।
ਠੀਕ ਹੈ ਜੀ। ਹਾਂਜੀ।
ਇਸ ਤੋਂ ਬਾਅਦ ਨਹੀਂ ਅਲਾਉ ਕਰ। ਕਾਹਦਾ ਕੰਮ ਕਰਦਾ? ਤੋਂ ਦਿਖਾ ਦੇ ਮੂੰਹ ਕਰ। ਹਾਂ, ਕਰ ਲੈ। ਹੁਣ ਕੋਈ ਜ਼ਰੂਰੀ ਹੈ ਜੇ ਚੀਜ਼ ਹੈ ਕਿ ਨਹੀਂ ਫੂਡ ਸੇਫਟੀ ਕੇ ਲਈ? ਮੇਰੇ ਵੱਲ ਮੂੰਹ ਕਰ। ਹਾਂ, ਤੇ ਪੈਨ ਕਿਉਂ ਨਹੀਂ? ਬਾਲ ਡਿੱਗੀਆਂ ਵਿੱਚ ਫਿਰ। ਕਿਹੜਾ ਮਾਲਕ?
ਕਿਹੜਾ ਮਾਲਕ ਤੇਰਾ?
ਕਿਹੜਾ ਮਾਲਕ ਆ? ਅੱਜ ਦਾ ਦਿਨ ਪਾ ਦੇਣੀ ਆ, ਰੋਜ਼ ਰੋਜ਼ ਨਹੀਂ ਮੈਂ ਟੋਪੀ ਪਾਉਣਾ ਸਮਝ ਲੱਗ ਗਈ ਆ?
ਆ ਮਾਸਕ ਵੀ ਲਗਾ। ਮਾਲਕ ਨੂੰ ਬੁਲਾ ਆਪਣੇ ਨੂੰ। ਆ ਮਾਸਕ ਲਗਾ।
ਹਾਂਜੀ।
ਮਾਲਕ ਨਾਲ। ਟੋਪੀ ਲਾ ਸਿਰ ਤੇ।
ਲਾ ਇਹਨੂੰ। ਕਿਹੜਾ ਮਾਲਕ ਆ ਤੇਰਾ? ਰਾਜੀਵ, तो लाइसेंस क्यों नहीं टांग रखा यहाँ?
ਕਰੇ।
ਲਾਇਸੈਂਸ ਲਗਾਓ ਇੱਥੇ।
लाइसेंस फूड का काम यहाँ है, लाइसेंस कहाँ कहाँ रखा? लॉकर में। ਸਾਫ ਆ ਰੱਖੀ ਟੋਪੀ ਲਾ ਕੇ। ਨਹੀਂ, ਮੈਨੂੰ ਤੇ ਖੁੱਲਣੀ ਨਹੀਂ ਨਾ, ਤਾਂ ਹੀ ਤਾਂ ਤੁਸੀਂ ਲਾਉਂਦੇ ਨਹੀਂ।